ਹੈਲੋ, ਸਤਿ ਸ੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲਓ ਜੀ, ਇੱਥੇ ਆਪਾਂ ਦੁਪਹਿਰ ਦਾ ਟਾਈਮ ਸੀ, ਦੁਪਹਿਰ ਦੀ ਚਾਹ ਰੱਖ ਲਈ। ਉਸ ਤੋਂ ਬਾਅਦ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਕੱਟਾਂਗੇ ਜੀ ਆਪਾਂ ਘੀਆ। ਘੀਆ ਕੱਟ ਕੇ ਰੱਖਾਂਗੇ ਤੇ ਫਿਰ ਆਪਾਂ ਤਾਰਨੇ ਆ ਕੱਪੜੇ, ਤਾਰਾਂ ਤੋਂ ਕੱਪੜੇ ਤਾਰ ਕੇ ਲਿਆਉਣੇ ਆ, ਤਾਰ ਲਿਆਵਾਂਗੇ ਜੀ। ਠੀਕ ਹੈ ਜੀ, ਚਾਹ ਚੂਹ ਪੀ ਕੇ ਤੇ ਬਾਅਦ ਵਿੱਚ ਕੱਟ ਲਾਂਗੇ ਘੀਆ। ਤੇ ਲਓ ਜੀ, ਪਹਿਲਾਂ ਆਪਾਂ ਚਾਹ ਪੀ ਲਈਏ, ਫਿਰ ਮਿਲਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਇੱਥੇ ਆਪਾਂ ਚਾਹ ਪਾਣੀ ਪੀ ਕੇ ਤੇ ਭਾਂਡੇ ਸਾਰੇ ਭਾਂਡੇ ਭੁੰਡੇ ਸਾਫ਼ ਕਰਾਤੇ ਸੀ ਜੀ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਜੀ ਕੱਪੜੇ ਕੁੱਪੜੇ ਵੀ ਸਾਰੇ ਸਾਂਭਤੇ ਜਿਹੜੇ ਧੋਏ ਹੋਏ ਸੀ। ਕੱਪੜੇ ਤਾਂ ਆਪਣੇ ਡੇਲੀ ਦੇ ਹੁੰਦੇ ਆ ਜੀ, ਤੇ ਸਿਆਲ 'ਚ ਤਾਂ ਬਹੁਤ ਔਖਾ ਹੋ ਜਾਂਦਾ ਜੀ। ਹੁਣ ਤਾਂ ਚਲੋ ਫਿਰ ਵੀ ਹੈ ਨਾ, ਹੁਣ ਧੋ ਦਿੰਦੇ ਆ ਤੇ ਸੁੱਕ ਜਾਂਦੇ ਆ। ਧੁੱਪਾਂ ਚੱਲ ਵਧੀਆ ਪੈ ਰਹੀਆਂ, ਸਿਆਲ 'ਚ ਬੜਾ ਔਖਾ ਹੋ ਜਾਂਦਾ ਕੱਪੜਿਆਂ ਦਾ ਹੈ ਨਾ। ਤੇ ਬਸ ਸਾਹਮਣੇ ਹੈ ਨਾ, ਤੇ ਜਦੋਂ ਗਿੱਲੇ ਹੁੰਦੇ ਸਲਾਬੇ ਜਿਹੇ ਰਹਿ ਜਾਂਦੇ ਆ, ਕਦੇ ਕਿਸੇ ਮੰਜੇ 'ਤੇ ਕਦੇ ਕਿਸੇ 'ਤੇ, ਕੱਪੜਿਆਂ ਦਾ ਬੜਾ ਔਖਾ ਹੋ ਜਾਂਦਾ ਸਿਆਲ 'ਚ। ਤੇ ਗਰਮੀ 'ਚ ਚਲੋ ਐਂ ਕੱਪੜੇ ਨਾਲ ਦੀ ਨਾਲ ਸਾਂਭੇ ਜਾਂਦੇ ਆ। ਤੇ ਫਿਰ ਹੁਣ ਟਾਈਮ ਹੋ ਗਿਆ ਸੀ ਜੀ, ਇੱਥੇ ਛੇ ਵੱਜ ਗਏ ਸੀ ਜੀ। ਤੇ ਆਪਾਂ ਚਾਹ ਪਾਣੀ ਪੀ ਕੇ ਜਿਹੜਾ ਕੰਮ ਸੀ ਸਾਰਾ ਕਰਕੇ, ਕਰਾ ਕੇ ਕੰਮ, ਤੇ ਫਿਰ ਆਪਾਂ ਸਬਜ਼ੀ ਬਣਾਉਣ ਲੱਗ ਗਏ। ਸਬਜ਼ੀ ਬਣਾਵਾਂਗੇ ਜੀ ਆਪਾਂ ਘੀਆ, ਤੇ ਦੁੱਧ ਪਾ ਕੇ ਬਣਾਵਾਂਗੇ ਜੀ ਆਪਾਂ ਘੀਆ। ਕੋਈ ਆਪਾਂ ਨਵੇਂ ਤਰੀਕੇ ਨਾਲ ਨਹੀਂ ਬਣਾਉਂਦੇ, ਜਿਵੇਂ ਡੇਲੀ ਬਣਾਉਂਦੇ ਉਸ ਤਰ੍ਹਾਂ ਬਣਾਵਾਂਗੇ ਜੀ। ਤੇ ਇੱਥੇ ਆ ਗਈ ਸੀ ਗੁੜੀਆ ਰਾਣੀ। ਗੁੜੀਆ ਰਾਣੀ ਆਪਣੀ ਬਾਤਾਂ ਸੁਣਾ ਰਹੀ ਸੀ ਸਕੂਲ ਦੀਆਂ, ਤੇ ਸਕੂਲ ਬਾਰੇ ਦੱਸ ਰਹੀ ਸੀ ਜੀ। ਕਹਿੰਦੀ ਵੀ ਕਦੇ ਛੁੱਟੀ ਹੋ, ਕੱਲ੍ਹ ਦੋ ਛੁੱਟੀਆਂ ਸੀ ਵੀ, ਪਰਸੋਂ ਵੀ ਛੁੱਟੀ ਸੀ ਵੀ ਕੱਲ੍ਹ ਵੀ ਸੀ। ਅੱਜ ਗਏ ਸੀ ਸਕੂਲ ਤੇ ਕਹਿੰਦੀ ਕੱਲ੍ਹ ਨੂੰ ਫੇਰ ਛੁੱਟੀ ਆ ਸ਼ਾਇਦ। ਕਹਿੰਦੀ ਕਹਿ ਰਹੇ ਆ ਵੀ ਪੰਜ ਤਰੀਕ ਦੀ ਛੁੱਟੀ ਆ, ਤੇ ਫਿਰ ਕਹਿੰਦੀ ਅੱਗੇ ਨੂੰ ਐਤਵਾਰ ਆ ਜਾਏਗਾ। ਬਸ ਇਸ ਤਰ੍ਹਾਂ ਬਾਤਾਂ ਕਰੀ ਗਈ ਮੇਰੇ ਕੋਲੇ ਖੜੀ, ਤੇ ਨਾਲ ਹੀ ਆਪਾਂ ਸਬਜ਼ੀ ਤੜਕ ਰਹੇ ਸੀ ਜੀ। ਤੇ ਲਓ ਜੀ, ਆਪਣੀ ਸਬਜ਼ੀ ਆਪਾਂ ਤੇ ਪਤਾ ਕਿ ਪੱਕੜ ਜੀਆਂ ਕੀ ਆ ਰਹੀਆਂ, ਤੇ ਬਿਲਕੁਲ ਵੀ ਨਾ ਐ ਖੜਮੀ ਖੜਮੀ ਬਣ ਜਾਂਦੀ ਹੈ ਸਬਜ਼ੀ। ਤੇ ਮੈਂ ਆਪਾਂ ਕਿਹਾ ਚਲੋ ਇਦੋਂ ਤਾਂ ਕੁੱਕਰ 'ਚ ਹੀ ਬਣਾ ਲੈਂਦੀ। ਮੈਂ ਗੁੜੀਆ ਨੂੰ ਕਹਿ ਰਹੀ ਵੀ ਕੁੱਕਰ 'ਚ ਹੀ ਤੜਕ ਲੈਂਦੇ ਆਪਾਂ ਸਬਜ਼ੀ, ਖੜਮੀ ਖੜਮੀ ਜੀ ਨਾ ਬੱਚੇ ਨਹੀਂ ਸਬਜ਼ੀ ਖਾਂਦੇ, ਤੇ ਐਂ ਨਾ ਗਲੀ ਜਿਹੀ ਹੋਈ ਸਬਜ਼ੀ ਵਧੀਆ ਲੱਗਾ ਬੱਚੇ ਕਹਿ ਰਹੇ। ਤੇ ਚਲੋ ਜੀ, ਆਪਾਂ ਪਾਣੀ ਪਾ ਕੇ ਉਸ ਤੋਂ ਬਾਅਦ ਇਹਨੂੰ ਢੱਕ ਦਾਂਗੇ। ਠੀਕ ਆ ਜੀ, ਤੇ ਪਾਣੀ ਪਾ ਦਾਂਗੇ ਜੀ ਆਪਾਂ ਡੇਢ ਇੱਕ ਗਲਾਸ। ਤੇ ਫਿਰ ਆਪਾਂ ਇਹਨੂੰ ਸਬਜ਼ੀ ਨੂੰ ਢੱਕ ਦਾਂਗੇ ਤੇ ਫਿਰ ਮਿਲਾਂਗੇ ਜੀ। ਠੀਕ ਹੈ ਜੀ। ਨਾਲੇ ਗੁੜੀਆ ਮੈਨੂੰ ਕਹਿੰਦੀ ਵੀ ਮੈਨੇ ਫੋਨ ਕਰਨਾ ਆਪਦੀ ਮੰਮੀ ਨੂੰ, ਇਹਦੀ ਮੰਮੀ ਗਈ ਹੋਈ ਸੀ ਨਾਨਕੀ, ਤੇ ਨਾਲੇ ਆਪਾਂ ਕਰਾ ਦਈਏ ਇਹਦਾ ਫੋਨ ਤੇ ਨਾਲੇ ਆਪਾਂ ਮਿਲਾਂਗੇ ਜੀ ਫਿਰ ਜਦੋਂ ਸਬਜ਼ੀ ਬਣ ਗਈ। ਠੀਕ ਹੈ ਜੀ। ਲਓ ਜੀ, ਸਬਜ਼ੀ ਹੋ ਕੇ ਬਣ ਗਈ ਤਿਆਰ। ਠੀਕ ਹੈ ਜੀ, ਗੈਸ ਆਪਾਂ ਕਰਤਾ ਬੰਦ। ਠੀਕ ਹੈ ਜੀ, ਤੇ ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਆਟਾ ਗੁੰਨਿਆ ਪਿਆ ਤੇ ਰੋਟੀ ਬਣਾ ਲਾਂਗੇ। ਚਲੋ ਜੀ, ਮਿਲਾਂਗੇ ਕੋਈ ਹੋਰ ਵੀਡੀਓ ਨਾਲ। ਠੀਕ ਹੈ ਜੀ।